ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ, ਚਮਕੌਰ ਸਾਹਿਬ ਹਲਕਾ ਦੇ ਪਿੰਡ ਭੁਰੜੇ ਦੇ ਵਿੱਚ ਮੌਜੂਦ ਹਾਂ। ਕਿਉਂ ਮੌਜੂਦ ਹਾਂ, ਉਹ ਵੀ ਤੁਹਾਨੂੰ ਦੱਸ ਦਿਆਂ। ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜੀ ਤਸਵੀਰ ਦਿਖਾਈ ਜਾਵੇ। ਇਹ 35 ਤੋਂ 40 ਫੁੱਟ ਲੰਬਾ ਗੁਲਾਬ ਹੈ, ਕੋਈ ਆਮ ਗੁਲਾਬ ਨਹੀਂ ਹੈ। ਇਸ ਦਾ ਜਿਹੜੀ ਹਾਈਟ ਹੈ ਉਹ 35 ਤੋਂ 40 ਫੁੱਟ ਹੈ। ਤੁਸੀਂ ਦੇਖ ਸਕਦੇ ਹੋ ਇਹਨੂੰ, ਗੁਲਾਬੀ ਰੰਗ ਦੇ ਗੁਲਾਬ ਲੱਗਦੇ ਨੇ। ਇਹ ਦੇਖੋ ਗੁਲਾਬ ਦੇ ਫੁੱਲ, ਇਹ ਕੋਈ ਆਮ ਗੁਲਾਬ ਨਹੀਂ। ਇਸ ਬਾਰੇ ਪੂਰੀ ਜਾਣਕਾਰੀ ਦੱਸਾਂਗੇ, ਜਿਨ੍ਹਾਂ ਦਾ ਗੁਲਾਬ ਆ ਉਹਨਾਂ ਨਾਲ ਵੀ ਮਿਲਾਵਾਂਗੇ। ਤਕਰੀਬਨ 20 ਸਾਲ ਦੇ ਕਰੀਬ ਇਸ ਨੂੰ ਸਮਾਂ ਹੋ ਗਿਆ ਲੱਗੇ ਹੋਏ ਨੂੰ। ਤੁਸੀਂ ਦੇਖ ਸਕਦੇ ਹੋ 35 ਤੇ 40 ਫੁੱਟ ਲੰਬਾ ਗੁਲਾਬ ਹੈ। ਜੇ ਇਸ ਦੇ ਰਿਕਾਰਡਸ ਦੀ ਗੱਲ ਕਰੀਏ ਤਾਂ ਗੁਲਾਬ ਦੇ ਨਾਮ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਵੀ ਰਿਕਾਰਡ ਦਰਜ ਹੈ। ਹੋਰ ਵੀ ਕਈ ਪਹਿਲੇ ਨੰਬਰ ਦੇ ਵਿੱਚ ਰਿਕਾਰਡ ਦਰਜ ਹੈ ਜੀ। ਮਾਲਕ ਦੇ ਨਾਲ ਵੀ ਗੱਲ ਕਰਾਵਾਂਗੇ ਜਿਨ੍ਹਾਂ ਦੇ ਘਰ ਲੱਗਿਆ ਹੋਇਆ ਹੈ। ਸਾਡੇ ਨਾਲ ਅੰਕਲ ਨੇ। ਆਜੋ ਅੰਕਲ ਜੀ, ਇੱਥੇ ਨੂੰ ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
ਸਾਨੂੰ ਗੁਲਾਬ ਬਾਰੇ ਦੱਸੋ ਜੀ, ਪਹਿਲਾਂ ਦੱਸੋ ਕਿੰਨਾ ਚਿਰ ਹੋ ਗਿਆ ਜੀ ਲੱਗਿਆ ਨੂੰ ਇਹਨਾਂ ਨੂੰ? ਕੈਮਰੇ 'ਚ ਦੇਖੋ।
2004 ਦੇ ਵਿੱਚ ਲਾਇਆ ਸੀਗਾ ਜੀ। ਚੰਡੀਗੜ੍ਹ ਤੇ ਲਿਆਇਆ ਸੀ। ਤੇ ਇਸ ਕਰਕੇ ਮਤਲਬ ਜਦੋਂ ਵਧਣ ਲੱਗਿਆ ਇਹ, ਮੈਨੂੰ ਮੇਰਾ ਭਾਣਜਾ ਆਇਆ ਤਾਂ ਚਮਕੌਰ ਸਾਹਿਬ ਤੇ, ਕੁਲਵੀਰ ਸਿੰਘ। ਉਹ ਕੁਲਵੀਰ ਸਿੰਘ ਭਾਣਜਾ ਆ ਕੇ ਕਹਿੰਦਾ, ਮਾਮਾ ਜੀ, ਉਦੋਂ 16 ਫੁੱਟ ਸੀ ਪਹਿਲਾਂ। ਕਹਿੰਦਾ, ਮਾਮਾ ਜੀ, ਇਹ ਤੇਰਾ 16 ਫੁੱਟ ਦਾ ਗੁਲਾਬ ਤੇਰਾ limcabook 'ਚ ਨਾਂ ਦਰਜ ਹੋ ਸਕਦਾ, limcabook 'ਚ ਦਰਜ ਹੋ ਸਕਦਾ। ਤੇ ਵੱਧਦਾ ਵੱਧਦਾ ਮਤਲਬ
ਆਪਾਂ ਸਾਰੀ ਗੱਲ ਤੇ ਆਉਂਦੇ ਹਾਂ। ਜਦੋਂ ਤੁਸੀਂ ਲਾਇਆ ਸੀਗਾ, ਤੁਹਾਨੂੰ ਇਸ ਦੀ ਖਾਸੀਅਤ ਦਾ ਪਤਾ ਸੀਗਾ?
ਨਹੀਂ, ਮੈਨੂੰ ਕੋਈ ਪਤਾ ਨਹੀਂ ਸੀ।
ਅੱਛਾ, ਤੁਸੀਂ ਵੈਸੇ ਹੀ ਖਰੀਦ ਲਏ?
ਮੈਂ ਆਹ ਤਿੰਨ ਬੂਟੇ ਇਦਾਂ ਹੀ ਖਰੀਦ ਕੇ ਲਿਆਇਆ ਸੀ।
ਅੱਛਾ।
ਹਾਂਜੀ।
ਤੇ ਹੁਣ ਇਹਦਾ record Limca Book of World 'ਚ ਰਿਕਾਰਡ ਹੈ?
ਹਾਂ, limcabook ਆਫ ਰਿਕਾਰਡ ਦਾ ਮੈਨੂੰ ਸਰਟੀਫਿਕੇਟ ਮਿਲ ਗਿਆ ਜੀ।
ਜੀ।
ਹਾਂਜੀ, ਸਰਟੀਫਿਕੇਟ ਮਿਲਿਆ ਹੋਇਆ Limca book of record the. Guinness world ਤੱਕ ਪਹਿਲੇ ਨੰਬਰ ਤੇ ਪਹੁੰਚ ਗਿਆ, ਪਹਿਲੇ ਨੰਬਰ ਗਿਨੀਜ਼ ਵਰਲਡ 'ਚ ਪਹਿਲੇ ਨੰਬਰ ਤੇ ਸੀ ਮੇਰਾ ਬੂਟਾ।
ਗਿਨੀਜ਼ ਬੁੱਕ ਤੇ।
ਫਿਰ ਮੈਂ ਉਹਨਾਂ ਨੂੰ ਰਿਮਾਈਂਡਰ ਭੇਜਦਾ ਰਿਹਾ, ਰਿਮਾਈਂਡਰ ਜਾਂਦੇ ਰਹੇ, ਮੇਰੇ ਨਾਲ ਗੱਲਬਾਤ ਚੱਲਦੀ ਰਹੀ। ਮੇਰੇ ਕੋਲ ਕਾਗਜ਼ ਪੱਤਰ ਸਾਰੇ ਸਾਂਭ ਕੇ ਰੱਖੇ ਹੋਏ ਆ ਗਿਨੀਜ਼ ਵਰਲਡ ਵਾਲਿਆਂ ਦੇ।
ਜੀ, ਪਰ ਉਹ ਦਰਜ ਹੋ ਨਹੀਂ ਸਕਿਆ ਗਿਨੀਜ਼ ਬੁੱਕ 'ਚ?
ਹੋ ਨਹੀਂ ਸਕਿਆ ਜੀ।
ਕਾਰਨ ਕੀ ਹੋਇਆ?
ਕਾਰਨ ਹੋਇਆ ਵੀ ਉਹਨਾਂ ਨੇ 4500 ਪਾਉਂਡ, ਕਹਿੰਦੇ ਵੀ 5 ਲੱਖ ਰੁਪਈਆ, 4500 ਪਾਉਂਡ ਜੇ ਤੂੰ ਖਰਚ ਕਰੇਗਾ ਤਾਂ ਤੈਨੂੰ ਸਰਟੀਫਿਕੇਟ ਦੇਵਾਂਗੇ।
ਓਕੇ।
ਹਾਂ, ਮੈਂ 4500 ਪਾਉਂਡ ਨਹੀਂ ਖਰਚ ਸਕਿਆ। ਤੇ ਮੈਂ ਪ੍ਰਧਾਨ ਮੰਤਰੀ ਨੂੰ ਕਿਹਾ, ਤੇ ਵਿਦੇਸ਼ ਮੰਤਰੀ ਨੂੰ ਵੀ ਕਿਹਾ, ਸਾਰਿਆਂ ਨੂੰ, ਬਾਦਲ ਸਾਹਿਬ ਕੋਲ ਗਿਆ, ਕੈਪਟਨ ਸਾਹਿਬ ਕੋਲ ਗਿਆ, ਮੇਰੀ ਕੋਈ ਖੈਰ ਨਹੀਂ ਪਈ।
ਠੀਕ ਹੈ, ਉਹ ਸਾਰੀ ਗੱਲ ਕਰਦੇ ਆ।
ਹਾਂਜੀ।
ਜਿਹੜਾ ਗੁਲਾਬ ਹੈ, ਇਹ ਪਿਆਰ ਦਾ ਪ੍ਰਤੀਕ ਹੈ, ਫੁੱਲ ਹੈ ਜਿਹੜਾ।
ਹਾਂਜੀ।
ਤੁਸੀਂ ਕਿੰਨਾ ਪਿਆਰ ਕਰਦੇ ਹੋ ਉਹਨੂੰ?
ਮੈਂ ਤਾਂ ਦਿਲੋਂ ਪਿਆਰ ਕਰਦਾ। 24 ਘੰਟੇ ਦਿਲ ਮੇਰਾ ਵਿੱਚ ਹੈ ਇਹਦੇ।
ਗੁਲਾਬ ਦੇ ਵਿੱਚ?
ਵਿੱਚ ਹੈ।
ਘਰ ਦੇ ਨਹੀਂ ਕਹਿੰਦੇ ਕੁਛ ਵੀ ਤੁਸੀਂ 24 ਘੰਟੇ ਗੁਲਾਬ ਬਾਰੇ ਸੋਚੀ ਜਾਂਦੇ?
ਮੈਨੂੰ ਗੁੱਸੇ ਹੁੰਦੇ।
ਅੱਛਾ, ਕੀ ਕਹਿੰਦੇ ਆ?
ਇਹ ਕਹਿੰਦੇ ਵੀ ਕਿਆ ਇਹਨੂੰ ਅੰਬ ਲੱਗਣੇ, ਕਹਿੰਦੇ।
ਅੱਛਾ।
ਮੈਂ ਅੰਬ ਵੀ ਕੀ ਹੋਣਗੇ, ਜਦ ਮਤਲਬ ਮੈਨੂੰ ਐਡਾ ਬੜਾ ਮੈਨੂੰ ਨਾਂ ਰੋਸ਼ਨ ਕਰਤਾ ਬਾਹਰ, SSP ਕਿਆ, DSP ਕਿਆ, ਸਾਰੇ ਸਲਾਮਾਂ ਮਾਰਦੇ, ਸਾਰੇ ਅਫਸਰ ਸਲਾਮਾਂ ਮਾਰਦੇ punjab ਦੇ।
ਅੰਬ ਕਰਕੇ?
ਹੈਂ?
ਅੰਬ ਕਰਕੇ।
ਇਹਦੇ ਕਰਕੇ, ਗੁਲਾਬ ਦੇ ਬੂਟੇ ਕਰਕੇ। ਹਾਂਜੀ।
ਅੱਛਾ।
ਸੋ ਮੇਰਾ ਬੇਟਾ ਤਰਸੇਮ ਹੈ। ਹਾਂ। ਮੇਰਾ ਬੇਟਾ ਤਰਸੇਮ ਸਿੰਘ ਹੈ, ਉਹ ਵੀ ਗੁੱਸੇ ਹੁੰਦਾ। ਕਹਿੰਦਾ ਵੀ ਕਿਆ ਕਹਿਣਾ ਇਹਨੂੰ, ਕਿਆ ਲੱਗਣਾ, ਕਿਆ ਹੋਣਾ। ਕਹਿੰਦਾ ਤੂੰ ਐਵੇਂ ਵਿਹਲਾ ਰੱਖਿਆ। ਮੈਂ ਮੇਰਾ ਨਾਂ ਕੱਢਿਆ ਇਹਨੇ।
ਅੱਛਾ ਜੀ।
ਮੇਰੇ ਪੁੱਤ ਨੇ ਮੈਨੂੰ ਕਈ ਗੱਲਾਂ ਟੋਕਿਆ। ਹਾਂ। ਕਹਿੰਦਾ ਇਹਨੂੰ ਲੱਗਣਾ ਕੀ ਹੈ? ਮੈਂ ਪੁੱਤ ਮੇਰਾ ਨਾਂ ਰੋਸ਼ਨ ਕਰਿਆ।
ਘਰ ਦੇ ਕਹਿੰਦੇ ਵੀ ਅੰਬ ਲੱਗਣੇ ਇਹਨੂੰ?
ਹਾਂ, ਕਹਿੰਦੇ ਅੰਬ ਲੱਗਣੇ ਇਹਨੂੰ।
ਪਰ ਤੁਹਾਡਾ ਨਾਮ ਰੋਸ਼ਨ ਕਰਤਾ।
ਨਾਂ ਰੋਸ਼ਨ ਕਰਤਾ ਰਾਜੇ।
ਠੀਕ ਹੈ, ਕਿੰਨਾ ਪਿਆਰ ਕਰਦੇ ਹੋ ਇਹਨੂੰ ਫਿਰ?
ਮੈਂ ਤਾਂ ਦਿਲੋਂ ਪਿਆਰ ਕਰ, ਬਹੁਤ ਜ਼ਿਆਦਾ ਪਿਆਰ ਕਰਦਾ।
ਅੱਛਾ, ਜੇ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਤੁਸੀਂ ਇਹਦੇ ਵਿੱਚ ਕੀ ਖੁਰਾਕ ਪਾਉਂਦੇ ਆ, ਕਿਆ ਕਰਦੇ ਆ?
ਮੈਂ ਦੇਸੀ ਖਾਦ ਪਾਉਂਦਾ ਰਾਜੇ। ਅੱਛਾ। ਢੇਰ ਦੀ ਦੇਸੀ ਖਾਦ ਪਾਉਣਾ।
ਠੀਕ ਹੈ।
ਹਾਂਜੀ।
ਤੇ ਹੋਰ ਪਾਣੀ ਪੂਣੀ? ਬਸ ਪਾਣੀ ਪਾਉਂਦੇ ਆ?
ਪਾਣੀ ਪਾਉਂਦੇ ਆ। ਇੱਕ ਗੇਲਾ ਭੁਲੇਖੇ ਨਾਲ ਮੇਰੇ ਤੇ ਦੁੱਧ ਵੀ ਪੈ ਗਿਆ ਤਾ ਵਿੱਚ। ਅੱਛਾ। 7 ਲੀਟਰ ਦੀ ਕੇਨੀ ਭਰੀ ਹੋਈ ਤੀ।
ਦੁੱਧ ਪਾਤਾ?
ਉਹ ਭੁਲੇਖੇ ਨਾਲ ਪਾਉਣਾ ਦਾ ਪਾਣੀ, ਹਾਂਜੀ, ਚੱਕ ਕੇ ਕੇਨੀ ਢੇਰੀ ਕਰਤੀ।
ਠੀਕ ਹੈ।
ਘਰ ਦੇ ਕਹਿੰਦੇ ਵੀ ਇਹ ਦੁੱਧ ਤਾਂ ਉਹ ਕਰਿਆ, ਕਿੱਥੇ ਗਿਆ? ਮਹਾ ਮੈਂ ਭੁਲੇਖੇ ਨਾਲ ਪਾ ਬੈਠਾ।
ਠੀਕ ਹੈ, ਸਰਕਾਰ ਦੁਆਰੇ ਕਿਆ ਅਪੀਲ ਕਰਨਾ ਚਾਹੁੰਦੇ ਹੋ?
ਇੱਕ ਹੋਰ ਵੀ ਗੱਲ ਬਹੁਤ ਬੜੀ ਹੈ।
ਹਾਂਜੀ।
ਆਪਣੇ ਕਹਿਣ ਤੇ ਵੀ punjab 'ਚ ਆਹ ਟਾਵਰ ਲੱਗੇ ਆ ਨਾ, ਵੀ ਚਿੜੀਆਂ ਖਤਮ ਹੋ ਗਈਆਂ। ਚਿੜੀਆਂ ਖਤਮ, ਇਹ ਹਜ਼ਾਰਾਂ ਦੇ ਹਿਸਾਬ ਨਾਲ ਚਿੜੀ ਦੇ ਪਰ ਰਹਿੰਦੀ ਹੈ।
ਹਜ਼ਾਰਾਂ ਦੇ ਹਿਸਾਬ ਨਾਲ?
ਹਜ਼ਾਰਾਂ ਦੇ ਹਿਸਾਬ ਨਾਲ।
ਆਲ੍ਹਣੇ ਤਾਂ ਪਾਏ ਹੋਏ ਨੇ। ਮੈਂ ਦੇਖੋ ਕੈਮਰਾਮੈਨ ਨੂੰ ਕਹੂੰਗਾ, ਦੇਖੋ ਤਸਵੀਰ, ਚਿੜੀ ਅਜੇ ਵੀ ਫਿਰਦੀ ਹੈ।
ਉਹ ਬੈਠੀ।
ਜਿਹੜੀਆਂ ਚਿੜੀਆਂ ਅਲੋਪ ਹੋ ਗਈਆਂ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਆਲ੍ਹਣੇ ਨੇ।
ਹਾਂਜੀ, ਹਾਂਜੀ, ਹਾਂਜੀ।
ਦੇਖੋ ਚਿੜੀ ਤਾਂ ਫਿਰ ਰਹੀ ਹੈ ਇਸ ਟਾਈਮ।
ਹਜ਼ਾਰਾਂ ਦੇ ਹਿਸਾਬ ਨਾਲ ਚਿੜੀ ਦੇ ਪਰ ਰਹਿੰਦੀ ਹੈ।
ਅੱਛਾ।
ਤੇ ਮੇਰਾ ਖਿਆਲ ਹੈ 1.5 ਕੁਇੰਟਲ, 1.5 ਕੁਇੰਟਲ ਬਾਜਰਾ ਵੀ ਮੈਂ ਖਵਾ ਚੁੱਕਿਆ ਇਹਨਾਂ ਨੂੰ।
ਚਿੜੀਆਂ ਨੂੰ?
ਹਾਂ, ਮੈਂ ਜਦੋਂ ਨੌਕਰੀ ਕਰਦਾ ਸੀ ਨਾ ਫਤਿਹਗੜ੍ਹ ਸਾਹਿਬ ਤੇ, ਬਾਜਰਾ ਲੈ ਕੇ ਆਉਂਦਾ ਸੀ, 5-5 ਕਿਲੋ ਬਾਜਰਾ ਲਿਆਉਂਦਾ ਸੀ, ਡੇਲੀ ਬਾਜਰਾ ਪਾਉਂਦਾ ਤਾ। ਖਾਈ ਜਾਂਦੇ ਉੱਪਰ ਚੜ੍ਹੀ ਜਾਏ, ਖਾਈ ਜਾਂਦੇ ਚੜ੍ਹੀ ਜਾਏ।
ਸਰਕਾਰ ਨੂੰ ਕਿਆ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਰਕਾਰ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਵੀ ਜੇ ਕਿਤੇ ਮੇਰੀ ਫਰਿਆਦ ਕੋਈ ਸੁਣਦਾ ਹੋਵੇ, ਕੋਈ ਮੰਤਰੀ ਸੰਤਰੀ ਕੋਈ ਵੀ ਫਰਿਆਦ ਸੁਣਦਾ ਹੋਵੇ, ਮੈਨੂੰ ਸਿਰਫ ਇੱਕ ਇਹਦਾ ਗਿਨੀਜ਼ ਵਰਲਡ ਦਾ ਸਰਟੀਫਿਕੇਟ ਮਿਲਣਾ ਚਾਹੀਦਾ।
ਉਹ ਤਾਂ ਆ ਕੇ ਚੈੱਕ ਕਰਨਗੇ ਤਦੇ ਮਿਲੂਗਾ ਨਾ।
ਹੈਂ?
ਉਹ ਆ ਕੇ ਚੈੱਕ ਕਰਨਗੇ।
ਚੈੱਕ ਕਰਨਗੇ ਨਾ, ਮੇਰੇ ਕੋਲ ਰਿਕਾਰਡ ਹੈ ਸਾਰਾ ਉਹਨਾਂ ਦਾ। ਗਿਨੀਜ਼ ਵਰਲਡ ਤੱਕ ਪਹੁੰਚਿਆ ਹੋਇਆ ਜਿਹੜਾ, ਸਾਰਾ ਰਿਕਾਰਡ ਹੈ ਉਹਨਾਂ ਕੋਲ ਵੀ ਪਹਿਲੇ ਨੰਬਰ ਤੇ ਤੇਰਾ ਨਾਂ, ਸਭ ਕੁਛ ਰਿਕਾਰਡ ਹੈ ਮੇਰੇ ਕੋਲ। ਇੰਨਾ ਰਿਕਾਰਡ ਹੈ ਇਹਦਾ ਗਿਨੀਜ਼ ਵਰਲਡ ਦਾ।
ਤੁਸੀਂ ਦੇਖ ਸਕਦੇ ਹੋ ਇਹ ਗੁਲਾਬ ਦਾ ਬੂਟਾ ਜਿਹੜਾ 35 ਤੋਂ 40 ਫੁੱਟ ਲੰਬਾ ਬੂਟਾ ਹੈ, ਕੋਈ ਆਮ ਬੂਟਾ ਨਹੀਂ ਹੈ। ਗੁਲਾਬੀ ਰੰਗ ਦੇ ਇਹਨੂੰ ਗੁਲਾਬ ਲੱਗਦੇ ਨੇ। ਗਿਨੀਜ਼ ਬੁੱਕ ਦੇ ਵਿੱਚ ਇਸ ਦਾ ਨਾਮ ਦਰਜ ਹੈ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਇੱਕ ਆਮ ਸਿੰਪਲ ਫੌਜੀ ਸਾਹਿਬ ਨੇ ਆਪਣੇ ਘਰ ਦੇ ਵਿੱਚ ਪਾਲਿਆ ਤਾ, ਇੱਕ ਫੌਜੀ ਸਾਹਿਬ ਨੇ ਆਪਣੇ ਘਰ ਦੇ ਵਿੱਚ ਪਾਲਿਆ ਤਾ, ਉਦੋਂ ਕਹਿੰਦੇ ਪਤਾ ਨਹੀਂ ਤਾਂ ਸਾਨੂੰ ਵੀ ਇਹ ਸਾਡਾ ਇੰਨਾ ਨਾਂ ਰੋਸ਼ਨ ਕਰੂਗਾ। ਮੈਂ ਤਾਂ ਇਹਨੂੰ ਆਪਣੇ ਪੁੱਤਾਂ ਦੇ ਨਾਲੋਂ ਵੱਧ ਪਿਆਰ ਕਰਦਾ।
35 ਤੋਂ 40 ਫੁੱਟ ਕੱਦ ਹੈ। ਤੁਸੀਂ ਦੇਖ ਸਕਦੇ ਹੋ ਪੂਰੇ ਗੁਲਾਬ ਇਸ ਟਾਈਮ ਲੱਗੇ ਹੋਏ ਨੇ। ਕਹਿੰਦੇ ਚਿੜੀਆਂ ਨੇ ਬਹੁਤ ਆਲ੍ਹਣੇ ਬਣਾਏ ਆ, ਕਹਿੰਦੇ ਜਿਹੜੀਆਂ ਚਿੜੀਆਂ ਅਲੋਪ ਹੋ ਗਈਆਂ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸੈਂਕੜੇ ਤਾਦਾਦ ਦੇ ਵਿੱਚ
ਚਿੜੀਆਂ ਵੀ ਕਈ ਪ੍ਰਕਾਰ ਦੀਆਂ, ਇੱਕ ਪ੍ਰਕਾਰ ਦੀਆਂ ਨੀ ਚਿੜੀਆਂ।
ਹਾਂਜੀ।
ਇਹ ਜਿਹੜੀ ਇੰਨੀ ਕੁ ਚਿੜੀ ਆ ਬੱਚੇ ਦੇਣੇ ਵਾਲੀ ਛੋਟੀ ਚਿੜੀ, ਉਹ ਵੀ ਆ। ਤੇ ਆਪਣੇ ਘਰਾਂ ਦੇ ਆਮ ਕਈ ਕਿਸਮ ਦੀਆਂ ਚਿੜੀਆਂ, ਕਾਲੀਆਂ, ਕਈ ਤਰ੍ਹਾਂ ਦੀਆਂ ਚਿੜੀਆਂ, ਛੋਟੇ ਛੋਟੀਆਂ ਜਿਹੜੇ ਬੱਚੇ ਦੇ, ਬਹੁਤ ਚਿੜੀਆਂ।
ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੱਸੋ। ਧੰਨਵਾਦ।